ਵਿਸ਼ਾ: ਭਾਰਤੀ ਸੰਵਿਧਾਨ 7 ਨੰਬਰ ਭਾਗ ਦੇ ਵਿੱਚ ਜੋ ਚਿੱਤਰ ਲੱਗਾ ਹੈ, ਇਹ ਔਰਤਾਂ ਦੇ ਮਾਣ ਸਮਾਨ ਵਾਲਾ ਹੈ ਕਿ ਅਪਮਾਨ ਵਾਲਾ ਹੈ? 79। ਜੋ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਭਾਗ ਨੰਬਰ 7 ਦੇ ਵਿੱਚ ਚਿੱਤਰ ਲੱਗਾ ਹੋਇਆ ਹੈ, ਉਸ ਚਿੱਤਰ ਵਿੱਚ ਔਰਤਾਂ ਨੇ ਕੜੜੇ, ਗਾਗਰਾਂ ਚੱਕੇ ਹੋਏ ਹਨ। ਉਸ ਵਿੱਚ ਔਰਤਾਂ ਨੇ ਤੇ ਮਰਦਾਂ ਨੇ ਕੱਪੜੇ ਪਾਏ ਹੋਏ ਹਨ, ਪਰ ਔਰਤਾਂ ਦੀਆਂ ਛਾਤੀਆਂ ਤੇ ਕੱਪੜੇ ਨਹੀਂ ਹਨ, ਛਾਤੀਆਂ ਨੰਗੀਆਂ ਹਨ ਤੇ ਇਹ ਔਰਤਾਂ ਦੇ ਗੁਪਤ ਅੰਗ ਹਨ। ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਇਹ ਚਿੱਤਰ ਔਰਤਾਂ ਦੇ ਮਾਣ ਸਮਾਨ ਦੀ ਗੱਲ ਹੈ ਕਿ ਅਪਮਾਨ ਦੀ ਗੱਲ ਹੈ? 78। ਜੋ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਭਾਗ ਨੰਬਰ 7 ਦੇ ਵਿੱਚ ਚਿੱਤਰ ਲੱਗਾ ਹੋਇਆ ਹੈ, ਉਸ ਚਿੱਤਰ ਵਿੱਚ ਔਰਤਾਂ ਨੇ ਕੜੜੇ, ਗਾਗਰਾਂ ਚੱਕੇ ਹੋਏ ਹਨ, ਪਰ ਔਰਤਾਂ ਦੀਆਂ ਛਾਤੀਆਂ ਤੇ ਕੱਪੜੇ ਨਹੀਂ ਹਨ, ਛਾਤੀਆਂ ਨੰਗੀਆਂ ਹਨ ਤੇ ਇਹ ਔਰਤਾਂ ਦੇ ਗੁਪਤ ਅੰਗ ਹਨ। ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਇਹ ਚਿੱਤਰ ਕੀ ਦਰਸਾਉਂਦਾ ਹੈ? ਔਰਤਾਂ ਦੀ ਆਜ਼ਾਦੀ ਦਾ ਪ੍ਰਤੀਕ ਹੈ, ਔਰਤਾਂ ਦੀ ਗੁਲਾਮੀ ਦਾ ਪ੍ਰਤੀਕ ਹੈ? ਇਸ ਚਿੱਤਰ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਜਿਵੇਂ ਕਿ ਬਾਕੀ ਭਾਰਤ ਦੇ ਸੰਵਿਧਾਨ ਦੇ ਚਿੱਤਰਾਂ ਤੋਂ ਕੋਈ ਨਾ ਕੋਈ ਸਾਨੂੰ ਸਿੱਖਿਆ ਮਿਲਦੀ ਹੈ। 77। ਜਦ ਕਿ ਭਾਰਤ ਦੇ ਦਾ ਸੰਵਿਧਾਨ 1950 ਵਿੱਚ ਲਿਖ ਕੇ ਤਿਆਰ ਕੀਤਾ ਗਿਆ, ਤਾਂ ਔਰਤਾਂ ਦਾ ਅਪਮਾਨ 7 ਨੰਬਰ ਭਾਗ ਚਿੱਤਰ ਵਿੱਚ ਕਿਉਂ ਕੀਤਾ ਗਿਆ ਹੈ? ਵਿਸਮਕ ਚਿੰਨ੍ਹ। ਕੀ ਔਰਤਾਂ ਨੂੰ ਛਾਤੀ, ਜੋ ਕਿ ਗੁਪਤ ਅੰਗ ਹਨ, ਉਸ ਤੇ ਕੱਪੜਾ ਪਾਉਣ ਦੀ ਆਜ਼ਾਦੀ ਨਹੀਂ ਹੈ? 76। ਜਦ ਭਾਰਤ ਦੇ ਸੰਵਿਧਾਨ ਵਿੱਚ ਫੋਟੋ ਲਗਾਈਆਂ ਜਾ ਰਹੀਆਂ ਸਨ ਤੇ 7 ਨੰਬਰ ਭਾਗ ਵਿੱਚ ਔਰਤਾਂ ਦੇ ਮਾਣ ਸਮਾਨ ਵਾਲਾ ਚਿੱਤਰ ਕਿਉਂ ਨਹੀਂ ਲਗਾਇਆ ਗਿਆ ਹੈ? ਤੇ ਇਸ ਚਿੱਤਰ ਅਪਮਾਨ ਵਾਲੇ ਤੋਂ ਬਿਨਾਂ ਕੀ ਸੰਵਿਧਾਨ ਪੂਰਾ ਨਹੀਂ ਸੀ ਹੋ ਸਕਦਾ ਸੀ? 75। ਕੀ ਭਾਰਤ ਦੇ ਸੰਵਿਧਾਨ ਭਾਗ ਨੰਬਰ 16 ਦੇ ਵਿੱਚ ਲਕਸ਼ਮੀ ਬਾਈ, ਝਾਂਸੀ ਰਾਣੀ ਦਾ ਚਿੱਤਰ ਲਗਾ ਕੇ ਔਰਤਾਂ ਦਾ ਮਾਣ ਸਮਾਨ ਕੀਤਾ ਗਿਆ ਹੈ ਤੇ ਦੂਸਰੇ ਪਾਸੇ 7 ਨੰਬਰ ਭਾਗ ਵਿੱਚ ਚਿੱਤਰ ਲਾ ਕੇ ਔਰਤਾਂ ਦਾ ਅਪਮਾਨ ਕਿਉਂ ਕੀਤਾ ਗਿਆ ਹੈ? 74। ਭਾਰਤ ਦੇ ਸੰਵਿਧਾਨ ਦੇ ਵਿੱਚ ਮਰਦਾਂ ਦੇ ਚਿੱਤਰ ਜੋ ਹਨ, ਸਾਰੇ ਮਾਨ ਸਮਾਨ ਵਾਲੇ ਲਗਾਏ ਹਨ, ਪਰ ਔਰਤਾਂ ਦੇ ਚਾਰ ਚਿੱਤਰ ਅਪਮਾਨ ਵਾਲੇ 7 ਨੰਬਰ ਭਾਗ ਵਿੱਚ ਕਿਉਂ ਲਗਾਏ ਗਏ ਹਨ? ਕੀ ਮਰਦਾਂ ਦੀ ਇੱਜ਼ਤ ਹੁੰਦੀ ਹੈ? ਕੀ ਔਰਤਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ ਹੈ? 73। ਮੈਂ ਸਾਰੇ ਭਾਰਤ ਦੇ ਦੀਆਂ ਔਰਤਾਂ ਨੂੰ ਪੁੱਛਣਾ ਚਾਹੁੰਦਾ ਹਾਂ, ਜੋ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ 7 ਨੰਬਰ ਭਾਗ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾਈਆਂ ਗਈਆਂ, ਤੇ ਕੀ ਇਹ ਚਿੱਤਰ ਹਟਾਉਣਾ ਚਾਹੀਦਾ ਹੈ? ਕੀ ਇਹ ਚਿੱਤਰ ਔਰਤਾਂ ਦੀਆਂ ਛਾਤੀਆਂ ਤੇ ਕੱਪੜਾ ਪਾਣਾ ਚਾਹੀਦਾ ਹੈ? ਤੇ ਔਰਤਾਂ ਆਪਣਾ ਮਾਣ ਸਮਾਨ ਕਿਸ ਤਰ੍ਹਾਂ ਮਹਿਸੂਸ ਕਰਨਾ ਚਾਹੁੰਦੀਆਂ ਹਨ? 72। ਭਾਰਤ ਦਾ ਇਤਿਹਾਸ ਸਾਰਿਆਂ ਨੇ ਪੜ੍ਹ ਕੇ ਦੇਖਿਆ ਹੀ ਹੈ।
ਕਿ ਔਰਤਾਂ ਦੇ ਨਾਲ ਮਰਦਾਂ ਨੇ ਕਿਸ ਤਰ੍ਹਾਂ ਦਾ ਵਿਤਕਰਾ ਕੀਤਾ ਹੈ ਤੇ ਭਾਰਤ ਦੇ ਸੰਵਿਧਾਨ 7 ਨੰਬਰ ਭਾਗ ਵਿੱਚ ਔਰਤਾਂ ਦੇ ਨਾਲ ਸਮਾਨਤਾ ਕਿਉਂ ਨਹੀਂ ਦਿਖਾਈ ਗਈ ਹੈ? ਫਿਰ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾ ਕੇ ਕਿਉਂ ਅਪਮਾਨ ਕੀਤਾ ਗਿਆ ਹੈ? 71। ਜਦੋਂ ਸ਼੍ਰੀ ਰਾਮਚੰਦਰ ਜੀ ਨੇ ਆਪਣੀ ਗਰਭਵਤੀ ਪਤਨੀ ਸੀਤਾ ਮਾਤਾ ਨੂੰ ਦੇਸ਼ ਨਿਕਾਲਾ ਦਿੱਤਾ ਤਾਂ ਉਹ ਭਗਵਾਨ ਵਾਲਮੀਕੀ ਦੀ ਝੌਂਪੜੀ ਵਿੱਚ ਰਹਿਣ ਲਈ ਚਲੀ ਗਈ ਅਤੇ ਭਗਵਾਨ ਵਾਲਮੀਕੀ ਨੇ ਸੀਤਾ ਮਾਤਾ ਨਾਲ ਬਹੁਤ ਵਧੀਆ ਵਿਵਹਾਰ ਕੀਤਾ ਅਤੇ ਭਗਵਾਨ ਵਾਲਮੀਕੀ ਦੀ ਝੌਂਪੜੀ ਵਿੱਚ ਸੀਤਾ ਮਾਤਾ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ, ਜਿਨ੍ਹਾਂ ਦੇ ਨਾਮ ਲਾਭ ਅਤੇ ਕੁਸ਼ ਸਨ। ਜਦੋਂ ਸਾਡੇ ਮਹਾਨ ਪੁਰਖੇ ਔਰਤਾਂ ਦਾ ਇੰਨਾ ਸਤਿਕਾਰ ਕਰਦੇ ਸਨ ਤਾਂ ਆਜ਼ਾਦੀ ਤੋਂ ਬਾਅਦ ਸੰਵਿਧਾਨ ਲਿਖਣ ਵਾਲੀ ਕਮੇਟੀ ਨੇ ਭਾਗ 7 ਵਿੱਚ ਔਰਤਾਂ ਦੇ ਨੰਗੇ ਛਾਤੀਆਂ ਦਿਖਾ ਕੇ ਉਹਨਾਂ ਦਾ ਅਪਮਾਨ ਕਿਉਂ ਕੀਤਾ ਗਿਆ ਹੈ? 70। ਜਦੋਂ ਰਾਵਣ ਸੀਤਾ ਮਾਤਾ ਨੂੰ ਚੱਕ ਕੇ ਆਪਣੀ ਸੋਨੇ ਦੀ ਲੰਕਾ ਵਿੱਚ ਲੈ ਗਿਆ ਸੀ ਤਾਂ ਰਾਵਣ ਨੇ ਸੀਤਾ ਦੇ ਨਾਲ ਕੋਈ ਬਦਸਲੂਕੀ ਨਹੀਂ ਕੀਤੀ ਸੀ, ਜਿਸ ਨਾਲ ਸੀਤਾ ਮਾਤਾ ਨੂੰ ਸਮਾਜ ਦੇ ਵਿੱਚ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਵੇ ਤੇ ਰਾਵਣ ਨੇ ਸੀਤਾ ਮਾਤਾ ਦਾ ਪੂਰਾ ਮਾਣ ਸਤਿਕਾਰ ਕੀਤਾ ਸੀ, ਜੋ ਇੱਕ ਔਰਤ ਦਾ ਹੁੰਦਾ ਹੈ, ਤੇ ਅੱਜ ਵੀ ਰਾਵਣ ਦੇ ਪੁਤਲਿਆਂ ਨੂੰ ਹਰ ਸਾਲ ਅੱਗ ਲਗਾਈ ਜਾਂਦੀ ਹੈ। ਪਰ ਆਜ਼ਾਦੀ ਤੋਂ ਬਾਅਦ ਭਾਰਤ ਦੇ ਸੰਵਿਧਾਨ ਦੇ ਵਿੱਚ 7 ਨੰਬਰ ਭਾਗ ਦੇ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾ ਕੇ ਅਪਮਾਨ ਕਿਉਂ ਕੀਤਾ ਗਿਆ ਹੈ? 69। ਕਈ ਲੋਕ ਕਹਿੰਦੇ ਹਨ ਕਿ ਜੋ ਕਿ 7 ਨੰਬਰ ਭਾਗ ਦੇ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾਈਆਂ ਗਈਆਂ ਹਨ, ਚਿੱਤਰ ਲੱਗਾ ਹੋਇਆ ਹੈ, ਉਸ ਰਾਜੇ ਦਾ ਸ਼ਾਸਨ ਵਧੀਆ ਹੋਵੇਗਾ, ਤਾਂ ਹੀ ਤਾਂ ਚਿੱਤਰ ਸੰਵਿਧਾਨ ਵਿੱਚ ਲਗਾਇਆ ਗਿਆ ਹੈ। ਮੈਂ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਕਿ ਮੈਂ ਸ਼ਾਸਨ ਦੇ ਖਿਲਾਫ ਨਹੀਂ ਹਾਂ ਤੇ ਮੈਂ ਕਿਹਾ ਵੀ ਜੇਕਰ ਸੰਵਿਧਾਨ ਦੇ ਵਿੱਚ ਇਹ ਚਿੱਤਰ ਲੱਗਾ ਹੈ, ਜੇ ਵਧੀਆ ਲੱਗਦਾ ਹੈ ਤਾਂ ਅੱਜ ਇਹ ਸ਼ਾਸਨ ਲਾਗੂ ਕਰਕੇ ਇਸ ਤਰ੍ਹਾਂ ਦਾ ਔਰਤਾਂ ਦੇ ਨਾਲ ਵਿਤਕਰਾ ਕੀਤਾ ਜਾਣਾ ਚਾਹੀਦਾ ਹੈ ਕਿ ਨਹੀਂ? 68। ਭਾਰਤ ਦੇਸ਼ ਦੀਆਂ ਹਿੰਦੂ ਔਰਤਾਂ ਨੂੰ ਜਦੋਂ ਮੁਗਲ ਲੋਕ ਚੱਕ ਕੇ ਲੈ ਜਾਂਦੇ ਸਨ ਤਾਂ ਉਸ ਸਮੇਂ ਅਫਗਾਨਿਸਤਾਨ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਇੱਕ ਇੱਕ ਟਕੇ ਦੀ ਔਰਤ ਵੇਚੀ ਜਾਂਦੀ ਸੀ। ਜਦ ਇਸ ਗੱਲ ਦਾ ਸਿੱਖ ਲੋਕਾਂ ਨੂੰ ਪਤਾ ਲੱਗਾ ਤਾਂ ਇਹਨਾਂ ਨੇ ਰਾਤ ਨੂੰ 12 ਵਜੇ ਅਟੈਕ, ਹਮਲਾ ਕਰਕੇ ਹਿੰਦੂ ਲੜਕੀਆਂ ਨੂੰ ਉੱਥੋਂ ਆਜ਼ਾਦ ਕਰਵਾਇਆ ਸੀ ਤੇ ਉਹਨਾਂ ਔਰਤਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਪਹੁੰਚਾ ਕੇ ਆਪਣਾ ਫਰਜ਼ ਪੂਰਾ ਕੀਤਾ ਤੇ ਔਰਤ ਦਾ ਬਹੁਤ ਵੱਡਾ ਸਤਿਕਾਰ ਕੀਤਾ ਸੀ। ਪਰ ਕਾਫੀ ਸਮੇਂ ਤੋਂ ਆਜ਼ਾਦੀ ਮਿਲਣ ਦੇ ਬਾਅਦ ਦੇ ਵਿੱਚ 1947 ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ ਤੇ 1950 ਦੇ ਵਿੱਚ ਜਦੋਂ ਸੰਵਿਧਾਨ ਲਿਖ ਕੇ ਪੂਰਾ ਕੀਤਾ ਗਿਆ ਤਾਂ ਸੰਵਿਧਾਨ ਦੇ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਤਸਵੀਰਾਂ, ਚਿੱਤਰ ਲਾ ਕੇ 7 ਨੰਬਰ ਭਾਗ ਦੇ ਵਿੱਚ ਔਰਤਾਂ ਦਾ ਕਿਉਂ ਅਪਮਾਨ ਕੀਤਾ ਗਿਆ ਹੈ?
ਪਰ ਸਿੱਖ ਲੋਕਾਂ ਨੇ ਤਾਂ ਆਪਣੀ ਜਾਨ ਤਲੀ ਤੇ ਧਰ ਕੇ ਔਰਤਾਂ ਦੀ ਇੱਜ਼ਤ ਔਰ ਉਹਨਾਂ ਨੂੰ ਮਾਣ ਸਮਾਨ ਦਿੱਤਾ ਹੈ। ਪਰ ਸੰਵਿਧਾਨ ਲਿਖਣ ਵਾਲੀ ਕਮੇਟੀ ਨੇ ਔਰਤਾਂ ਦੀ ਇੱਜ਼ਤ ਤੇ ਮਾਨ ਸਮਾਨ ਖੋਹ ਕੇ ਔਰਤਾਂ ਦਾ ਅਪਮਾਨ ਕਿਉਂ ਕੀਤਾ ਹੈ? 67। ਭਾਰਤ ਦੇਸ਼ ਦੇ ਸਾਰੇ ਧਰਮਾਂ ਤੇ ਜਾਤਾਂ ਦੇ ਸਾਧੂ ਸੰਤ ਫਕੀਰਾਂ ਤੇ ਕ੍ਰਾਂਤੀਕਾਰੀਆਂ ਤੇ ਹੋਰ ਮਹਾਂਪੁਰਸ਼ਾਂ ਨੇ, ਦੇਸ਼ ਭਗਤ ਸੂਰਵੀਰ ਯੋਧਿਆਂ ਨੇ ਹਮੇਸ਼ਾ ਔਰਤ ਦੇ ਹੱਕਾਂ ਦੀ ਗੱਲ ਕੀਤੀ ਹੈ ਤੇ ਆਏ ਤੇ ਔਰਤ ਦੇ ਹੱਕਾਂ ਲਈ ਲੜਦੇ ਰਹੇ ਹਨ ਕਿ ਔਰਤ ਨੂੰ ਮਰਦ ਦੇ ਬਰਾਬਰ ਦਾ ਅਧਿਕਾਰ ਅਤੇ ਔਰਤ ਦੀ ਵੀ ਬਰਾਬਰ ਦੀ ਇੱਜ਼ਤ ਹੋਣੀ ਚਾਹੀਦੀ ਹੈ। ਪਰ ਭਾਰਤ ਦੇਸ਼ ਦਾ ਸੰਵਿਧਾਨ ਲਿਖਣ ਵਾਲੀ ਕਮੇਟੀ ਨੇ 7 ਨੰਬਰ ਭਾਗ ਦੇ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾ ਕੇ ਔਰਤਾਂ ਦਾ ਕਿਉਂ ਅਪਮਾਨ ਕੀਤਾ ਹੈ ਤੇ ਸਾਰੇ ਭਾਰਤ ਦੇ ਸਾਧੂ ਸੰਤ ਫਕੀਰਾਂ ਤੇ ਦੇਸ਼ ਭਗਤਾਂ ਤੇ ਸਾਰੇ ਜਾਤਾਂ ਦੇ ਧਰਮਾਂ ਦੇ ਕ੍ਰਾਂਤੀਕਾਰੀਆਂ ਦੀ ਸੋਚ ਦਾ ਅਪਮਾਨ ਕਿਉਂ ਕੀਤਾ ਗਿਆ ਹੈ? 66। ਸਾਡੇ ਦੇਸ਼ ਦੇ ਕ੍ਰਾਂਤੀਕਾਰੀ ਬੁੱਧੀਜੀਵੀ ਲੋਕਾਂ ਨੇ ਦੇਸ਼ ਨੂੰ ਮਾਂ ਦਾ ਦਰਜਾ ਦਿੱਤਾ ਹੈ, ਜੋ ਇੱਕ ਔਰਤ ਨਾਮ ਦਾ ਹੈ, ਤਾਂ ਹੀ ਤਾਂ ਅਸੀਂ ਦੇਸ਼ ਨੂੰ ਭਾਰਤ ਮਾਤਾ ਅਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਕਹਿੰਦੇ ਹਾਂ। ਇੱਕ ਪਾਸੇ ਤਾਂ ਅਸੀਂ ਦੇਸ਼ ਨੂੰ ਔਰਤ ਦਾ ਦਰਜਾ, ਮਾਂ ਸ਼ਬਦ ਭਾਰਤ ਦੇਸ਼ ਨੂੰ ਦਿੱਤਾ ਹੈ ਤੇ ਪਰ ਦੂਸਰੇ ਪਾਸੇ ਭਾਰਤ ਦੇ ਸੰਵਿਧਾਨ ਦੇ 7 ਨੰਬਰ ਭਾਗ ਦੇ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾ ਕੇ ਔਰਤ ਦਾ ਅਪਮਾਨ ਕਿਉਂ ਕੀਤਾ ਗਿਆ ਹੈ? ਔਰਤ ਦੇ ਨਾਲ ਤੇ ਮਾਂ ਸ਼ਬਦ ਦਾ ਵੀ ਬਹੁਤ ਵੱਡਾ ਅਪਮਾਨ ਕਿਉਂ ਕੀਤਾ ਗਿਆ ਹੈ? 65। ਮੈਨੂੰ ਕਈ ਲੋਕ ਕਹਿੰਦੇ ਹਨ ਕਿ ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜਿਆਂ ਦੇ ਸਮਿਆਂ ਵਿੱਚ ਔਰਤਾਂ ਦੇ ਨਾਲ ਇਸ ਤਰ੍ਹਾਂ ਦਾ ਹੀ ਵਿਤਕਰਾ ਕੀਤਾ ਜਾਂਦਾ ਸੀ। ਤਾਂ ਇਹ ਦ੍ਰਿਸ਼ ਭਾਰਤ ਦੇ ਸੰਵਿਧਾਨ ਦੇ ਵਿੱਚ 7 ਨੰਬਰ ਭਾਗ ਦੇ ਵਿੱਚ ਇਹ ਚਿੱਤਰ ਔਰਤਾਂ ਦੀਆਂ ਛਾਤੀਆਂ ਤਾਂ ਹੀ ਨੰਗੀਆਂ ਦਿਖਾਈਆਂ ਗਈਆਂ ਹਨ। ਮੈਂ ਉਹਨਾਂ ਨੂੰ ਕਿਹਾ, ਜੇ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੁੰਦੀ ਸੀ ਤੇ ਆਜ਼ਾਦੀ ਤੇ ਗੁਲਾਮੀ ਦੇ ਵਿੱਚ ਕੀ ਫਰਕ ਹੁੰਦਾ ਹੈ? ਤੇ ਮੈਂ ਕਿਹਾ, ਪੁਰਾਣੇ ਸਮੇਂ ਦੇ ਵਿੱਚ ਤਾਂ ਬਹੁਤ ਕੁਝ ਔਰਤਾਂ ਦੇ ਨਾਲ ਹੁੰਦਾ ਸੀ। ਪੁਰਾਣੇ ਸਮਿਆਂ ਵਿੱਚ ਤਾਂ ਕੌਰਵਾਂ ਨੇ ਪਾਂਡੂਆਂ ਦੀ ਪਤਨੀ ਦਰੋਪਦੀ ਦਾ ਚੀਰਨ ਹਰਨ ਵੀ ਕੀਤਾ ਸੀ। ਤਾਂ ਇਸ ਤਰ੍ਹਾਂ ਦਾ ਚਿੱਤਰ ਕਿਉਂ ਨਹੀਂ ਸੰਵਿਧਾਨ ਵਿੱਚ ਲਗਾਇਆ ਗਿਆ ਹੈ? ਤੇ ਪੁਰਾਣੇ ਸਮੇਂ ਦੇ ਵਿੱਚ ਤਾਂ ਔਰਤ ਨੂੰ ਜ਼ਬਰਦਸਤੀ ਸਤੀ ਵੀ ਕੀਤਾ ਜਾਂਦਾ ਸੀ ਤੇ ਔਰਤ ਨੂੰ ਸਤੀ ਕਰਨ ਵਾਲਾ ਚਿੱਤਰ ਤੇ ਕੋਈ ਵੀ ਇਸ ਤਰ੍ਹਾਂ ਦਾ ਚਿੱਤਰ ਕਿਉਂ ਨਹੀਂ ਸੰਵਿਧਾਨ ਵਿੱਚ ਲਗਾਇਆ ਗਈ ਹੈ? 64। ਭਾਰਤ ਦਾ ਸੰਵਿਧਾਨ ਸਾਰਿਆਂ ਨੂੰ ਬਰਾਬਰੀ ਦਾ ਅਧਿਕਾਰ ਦਿੰਦਾ ਹੈ। ਤਾਂ 7 ਨੰਬਰ ਭਾਗ ਦੇ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾਈਆਂ ਗਈਆਂ ਹਨ, ਜੋ ਕਿ ਔਰਤਾਂ ਦੇ ਗੁਪਤ ਅੰਗ ਹਨ। ਪਰ ਭਾਰਤ ਦੇ ਸੰਵਿਧਾਨ ਦੇ ਵਿੱਚ ਮਰਦਾਂ ਦੇ ਗੁਪਤ ਅੰਗ ਕਿਉਂ ਨਹੀਂ ਦਿਖਾਏ ਗਏ ਹਨ ਤੇ ਔਰਤਾਂ ਦੇ ਮਰਦਾਂ ਦੇ ਵਿੱਚ ਫਰਕ ਕਿਉਂ ਕੀਤਾ ਗਿਆ ਹੈ? ਤੇ ਭਾਰਤ ਦੇ ਸੰਵਿਧਾਨ ਦੇ ਵਿੱਚ ਬਰਾਬਰਤਾ ਦੀ ਗੱਲ ਕਿੱਥੇ ਹੈ? 63। ਰੱਖੜੀ ਦਾ ਤਿਉਹਾਰ ਸਾਰੇ ਭਾਰਤ ਦੇਸ਼ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ।
ਉਸ ਦਿਨ ਸਰਕਾਰੀ ਛੁੱਟੀ ਵੀ ਹੁੰਦੀ ਹੈ। ਇਹ ਤਿਉਹਾਰ ਭੈਣ ਭਰਾ ਦਾ ਹੈ, ਇਸ ਲਈ ਮਨਾਇਆ ਜਾਂਦਾ ਹੈ। ਭਰਾ ਆਪਣੀ ਭੈਣ ਦੀ ਲੋੜ ਪੈਣ ਤੇ ਉਸ ਦੀ ਰਕਸ਼ਾ ਕਰੇਗਾ। ਪਰ ਜੋ ਭਾਰਤ ਦੇ ਸੰਵਿਧਾਨ ਦੇ 7 ਨੰਬਰ ਭਾਗ ਦੇ ਵਿੱਚ ਚਿੱਤਰ ਲੱਗਾ ਹੋਇਆ ਹੈ, ਉਸ ਚਿੱਤਰ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾਈਆਂ ਗਈਆਂ ਹਨ। ਪਰ ਇਹਨਾਂ ਚਿੱਤਰਾਂ ਦੀ ਇਹ ਰੂਹ ਵੀ ਕਹਿੰਦੀ ਹੋਵੇਗੀ, ਕੋਈ ਸਾਡਾ ਵੀ ਭਰਾ ਆਵੇਗਾ, ਸਾਡੀ ਇੱਜ਼ਤ ਤੇ ਕੱਪੜਾ ਪਾ ਕੇ ਢਕੇਗਾ। ਇਹ ਔਰਤਾਂ ਵੀ ਕਿਸੇ ਦੀਆਂ ਭੈਣਾਂ ਹਨ। ਦੇਖਣ ਵਾਲੀ ਗੱਲ ਹੈ ਕਿ ਹੁਣ ਕੌਣ ਇਹਨਾਂ ਦਾ ਭਰਾ ਬਣੇਗਾ। ਬਾਟ ਕਿਤੇ ਲਗਾਈ ਗਈ ਤਸਵੀਰ ਪ੍ਰੇਰਨਾ ਸਰੂਪ ਹੁੰਦੀ ਹੈ, ਕਿਉਂਕਿ ਇਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਭਾਰਤੀ ਸੰਵਿਧਾਨ ਦੇ ਭਾਗ ਨੰਬਰ 7 ਵਿੱਚ ਲਗਾਈ ਗਈ ਤਸਵੀਰ। ਤਸਵੀਰ ਵਿੱਚ ਔਰਤਾਂ ਦੀਆਂ ਛਾਤੀਆਂ ਨੰਗੀਆਂ ਦਿਖਾਈਆਂ ਗਈਆਂ ਹਨ। ਇਸ ਤਸਵੀਰ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ ਕਿ ਔਰਤਾਂ ਨਾਲ ਇਸ ਤਰ੍ਹਾਂ ਪੇਸ਼ ਆਉਣਾ ਚਾਹੀਦਾ ਹੈ? ਕੀ ਇਹੀ ਕਾਰਨ ਹੈ ਕਿ ਭਾਰਤ ਦੇਸ਼ ਵਿੱਚ ਔਰਤਾਂ ਤੇ ਇਸ ਲਈ ਜ਼ਿਆਦਾ ਅੱਤਿਆਚਾਰ ਹੁੰਦੇ ਹਨ? ਜੈ ਇਨਸਾਨ, ਜੈ ਭਾਰਤ। Ranjit Kumar Sodhi, ਨਵੀਂ ਆਬਾਦੀ ਨਵਾਂਸ਼ਹਿਰ, ਜੋੜ ਦਾ ਨਿਸ਼ਾਨ 9 ਖਰਬ 71 ਅਰਬ 52 ਕਰੋੜ 66 ਲੱਖ 11 ਹਜ਼ਾਰ 73, ਦੁਬਈ।